ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਅੱਜ ਦੀ ਜਿਹੜੀ ਰੈਸਪੀ ਬਹੁਤ ਹੀ ਆਸਾਨ ਰੈਸਪੀ ਆ। ਦਿਖਾਉਂਦੇ ਅੱਜ ਆਪਾਂ ਕੀ ਬਣਾਉਣ ਜਾ ਰਹੇ ਹਾਂ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਟਮਾਟਰ ਦੀ ਚਟਨੀ। ਕੀ ਕੀ ਆਪਾਂ ਨਾਲ ਹੋਰ ਲਿਆ? ਮੀਡੀਅਮ ਸਾਈਜ਼ ਦਾ ਮੈਂ ਹਾਫ ਪਿਆਜ਼ ਲਿਆ ਤੇ 8 ਤੋਂ 9 ਮੈਂ ਮਿਰਚਾਂ ਲਈਆਂ ਨੇ, ਕਿਉਂਕਿ ਆਪਾਂ ਪੂਰੀ ਕਰਾਰੀ ਚਟਨੀ ਬਣਾਉਣੀ ਆ। ਨਾਲ ਜੇ ਆਪਾਂ ਲਸਣ ਤੇ ਅਦਰਕ ਦਾ ਪੇਸਟ ਜਿਹਾ ਬਣਾ ਲਿਆ, ਪੇਸਟ ਨਹੀਂ ਬਣਾਇਆ, ਥੋੜ੍ਹਾ ਦੈੜ ਜਿਹਾ ਇੱਦਾਂ ਰੱਖਿਆ। ਉਹਦੇ ਵਿੱਚ ਹੀ ਮੈਂ ਸੌਂਫ, ਜੀਰਾ, ਅਜਵਾਇਣ ਤੇ ਮੇਥਿਆਂ ਦੇ ਜਿਹੜਾ ਹੁੰਦਾ ਨਾ ਦਾਣੇ, ਤੇ ਉਹ ਵਿੱਚ ਪੀਸ ਲਏ ਆ। ਚਲੋ ਜੀ, ਅੱਗੇ ਕਰਦੇ ਹਾਂ ਸਟਾਰਟ। ਆਪਾਂ ਨੇ ਪੈਨ ਵਿੱਚ ਤੇਲ ਰੱਖ ਲਿਆ ਤੇ ਅੱਗੇ ਹੁਣ ਆਪਾਂ ਕਰਦੇ ਹਾਂ ਐਡ। ਲਓ ਜੀ, ਆਪਾਂ ਲਸਣ ਅਦਰਕ ਪਾਤੇ ਆ। ਨਾ ਤਾਂ ਆਪਾਂ ਪੀਸ ਹੀ ਕੱਟਿਆ ਤੇ ਨਾ ਹੀ ਆਪਾਂ ਇਹਦਾ ਪੇਸਟ ਤਿਆਰ ਕੀਤਾ। ਆਪਾਂ ਇਹਨੂੰ ਮੋਟਾ ਜਿਹਾ ਰੱਖ ਕੇ ਪੀਸਿਆ, ਦੈੜ ਜਿਹਾ ਉਹਦਾ ਬਣਾ ਲਿਆ। ਲਓ ਜੀ, ਇਸ ਤੋਂ ਬਾਅਦ ਆਪਾਂ ਪਿਆਜ਼ ਐਡ ਕਰਾਂਗੇ। ਪਿਆਜ਼ ਆਪਾਂ ਨੇ ਐਡ ਕਰ ਦਿੱਤਾ, ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਇਹਨਾਂ ਨੂੰ ਹੁਣ ਆਪਾਂ ਭੁੰਨਾਂਗੇ ਥੋੜ੍ਹਾ ਟਾਈਮ। ਉਸ ਤੋਂ ਬਾਅਦ ਆਪਾਂ ਮਿਰਚ ਐਡ ਕਰਕੇ ਮਿਰਚ ਦੇ ਨਾਲ ਹੀ ਆਪਾਂ ਟਮਾਟਰ ਐਡ ਕਰ ਦਾਂਗੇ, ਕਿਉਂਕਿ ਨਾ ਅਗਰ ਆਪਾਂ ਇੱਦਾਂ ਮਿਰਚ ਭੁੰਨੀਏ ਤਾਂ ਫਿਰ ਉਹ ਨਾ ਗਲੇ ਨੂੰ ਚੜ੍ਹ ਜਾਂਦੀ ਆ, ਤੇ ਆਪਾਂ ਨਾਲ ਹੀ ਟਮਾਟਰ ਐਡ ਕਰ ਦਾਂਗੇ। ਥੋੜ੍ਹਾ ਮਾੜਾ ਜਿਹਾ ਬਸ ਸੇਕ ਉਹਨੂੰ ਲਵਾਉਣਾ ਮਿਰਚਾਂ ਨੂੰ, ਨਾਲ ਹੀ ਆਪਾਂ ਟਮਾਟਰ ਐਡ ਕਰ ਦੇਣੇ। ਪਿਆਜ਼ ਆ ਜਿਹੜਾ ਆਪਾਂ ਬਹੁਤ ਥੋੜ੍ਹਾ ਐਡ ਕੀਤਾ, ਉਹ ਵੀ ਥੋੜ੍ਹਾ ਜਿਹਾ ਆਪਾਂ ਐਡ ਕੀਤਾ ਫਲੇਵਰ ਲਈ, ਕਿਉਂਕਿ ਆਪਾਂ ਟਮਾਟਰ ਦੀ ਚਟਨੀ ਬਣਾ ਰਹੇ ਹਾਂ, ਇਸ ਲਈ ਬਸ ਆਪਾਂ ਥੋੜ੍ਹਾ ਹੀ ਪਾਵਾਂਗੇ ਪਿਆਜ਼। ਲਓ ਜੀ, ਮਿਰਚਾਂ ਐਡ ਕਰਤੀਆਂ, ਨਾਲ ਹੀ ਆਪਾਂ ਟਮਾਟਰ ਐਡ ਕਰ ਦਾਂਗੇ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਨਾਲ। ਲਓ ਜੀ, ਆਪਾਂ ਟਮਾਟਰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿੱਤੇ। ਹੁਣ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਨਾਲ ਹੀ ਐਡ ਕਰਨ ਨਾਲ ਨਾ ਫਿਰ ਜਿਹੜਾ ਹੈਗਾ ਆਪਣਾ ਮਸਾਲਾ ਇਹ ਜਲਦੀ ਪੱਕ ਜਾਊਗਾ। ਜਿੱਦਾਂ ਟਮਾਟਰ ਟਾਈਮ ਲੱਗ ਜਾਂਦਾ, ਇਹ ਨਾਲ ਦੀ ਨਾਲ ਹੀ ਗਲ ਜਾਣੇ ਆ। ਹੁਣ ਆਪਾਂ ਨਮਕ ਐਡ ਕਰਦੇ ਹਾਂ। ਨਮਕ ਆਪਾਂ ਸਵਾਦ ਅਨੁਸਾਰ ਐਡ ਕਰਾਂਗੇ, ਜਿੰਨੀ ਕੁ ਆਪਣਾ ਹੈਗੀ ਆ ਟਮਾਟਰ ਨੂੰ, ਉਸ ਹਿਸਾਬ ਨਾਲ ਆਪਾਂ ਨੇ ਨਮਕ ਐਡ ਕਰਨਾ। ਲਓ ਜੀ, ਨਮਕ ਆਪਾਂ ਐਡ ਕਰ ਦਿੱਤਾ। ਤੇ ਅਗਰ ਤੁਸੀਂ ਖੱਟੀ ਮਿੱਠੀ ਚਟਣੀ ਬਣਾਉਣਾ ਚਾਹੁੰਦੇ ਹੋ ਤਾਂ ਜਿੱਦਾਂ ਆਪਣੇ ਟਮਾਟਰ ਜ਼ਿਆਦਾ ਖਟਿਆਈ ਵਾਲੇ ਆ, ਤਾਂ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਸ਼ੂਗਰ ਐਡ ਕਰ ਸਕਦੇ ਹਾਂ। ਅੱਧਾ ਚਮਚ, ਇੱਕ ਚਮਚ ਐਡ ਕਰਾਂਗੇ। ਜੋ ਆਪਾਂ ਟਮਾਟਰ ਐਡ ਕੀਤੇ ਨੇ, ਇਹਦੀ ਆਪਾਂ ਪਿਊਰੀ ਨਹੀਂ ਬਣਾ ਕੇ ਪਾਣੀ ਹੈਗੀ, ਇਹਨੂੰ ਆਪਾਂ ਕੱਟ ਕੇ ਐਡ ਕਰਨਾ। ਲਓ ਜੀ, ਆਪਾਂ ਮਸਾਲੇ ਐਡ ਕਰਾਂਗੇ। ਧਨੀਆ ਪਾਊਡਰ ਪਾਇਆ, ਦਾਲਚੀਨੀ ਦਾ ਪਾਊਡਰ ਪਾਇਆ। ਇਹਦੇ ਵਿੱਚ ਆਪਾਂ ਮਿਰਚ ਕੋਈ ਵੀ ਐਡ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਪਾਉਂਗੀ, ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਉਂਗੀ। ਹਲਦੀ ਨਹੀਂ ਪਾਣੀ ਹੈਗੀ ਇਹਦੇ 'ਚ। ਲਓ ਜੀ, ਮਸਾਲੇ ਆਪਾਂ ਐਡ ਕਰ ਲਿਆ, ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਬਿਲਕੁਲ ਹੀ ਆਪਣਾ ਜਿਹੜਾ ਹੈਗਾ ਵਾ ਰੈਡੀ ਹੋ ਰਹੀ ਹੈ ਚਟਨੀ, ਇਹਨੇ ਬਿਲਕੁਲ ਹੀ ਇੱਦਾਂ ਓਇਲ ਛੱਡ ਦੇਣਾ ਵਾ। ਤੇ ਫਿਰ ਵੀ ਆਪਾਂ ਇਹਨੂੰ ਇਹਦੇ ਵਿੱਚ ਇੱਕ ਵੀ ਨਾ ਬੂੰਦ ਪਾਣੀ ਦੀ ਨਹੀਂ ਰਹਿਣੀ ਚਾਹੀਦੀ। ਇਹ ਨਹੀਂ ਹੈ ਕਿ ਆਪਾਂ 5-4 ਮਿੰਟ ਇਹਨੂੰ ਪਕਾ ਕੇ ਤੇ ਬਸ ਇਹਨੂੰ ਆਪਾਂ ਲਾਹ ਲਾਂਗੇ। ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਹੀ ਨਹੀਂ ਛੱਡਣਾ ਹੈਗਾ, ਜਿੱਦਾਂ ਟਮਾਟਰਾਂ 'ਚ ਕਾਫੀ ਹੁੰਦਾ ਵਾ ਪਾਣੀ, ਤੇ ਉਹ ਆਪਾਂ ਬਿਲਕੁਲ ਹੀ ਇਹਨੂੰ ਪਕਾਉਣਾ, ਫਿਰ ਇਹਦਾ ਟੇਸਟ ਆਉਣਾ।
ਲਓ ਜੀ, 5 ਮਿੰਟ ਆਪਣੇ ਹੋਰ ਲੱਗਣਗੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਚਟਣੀ ਆ ਉਹ ਰੈਡੀ ਆ। ਜਿੱਦਾਂ ਮੈਂ ਇਹਦੇ ਵਿੱਚ ਹਰੀ ਮਿਰਚ ਪਾਈ ਆ, ਮੈਂ ਕੱਟ ਕੇ ਪਾਈ ਆ, ਹੈ ਨਾ, ਮੈਨੂੰ ਕੱਟ ਕੇ ਬੜੀ ਵਧੀਆ ਲੱਗਦੀ ਆ। ਅਗਰ ਤੁਸੀਂ ਨਹੀਂ ਪਸੰਦ ਕਰਦੇ ਹਰੀ ਮਿਰਚ ਕੱਟ ਕੇ ਪਾਉਣਾ, ਤੁਸੀਂ ਉਹਦਾ ਹਰੀ ਮਿਰਚ ਦਾ ਪੇਸਟ ਬਣਾ ਸਕਦੇ ਹੋ, ਉੱਦਾਂ ਵੀ ਚੱਲ ਜਾਏਗਾ। ਆਪਣੀ ਮਰਜ਼ੀ ਹੈ, ਜਿੱਦਾਂ ਆਪਾਂ ਨੂੰ ਪਸੰਦ ਆ ਆਪਾਂ ਉੱਦਾਂ ਹੀ ਪਾ ਸਕਦੇ ਹਾਂ। ਲਓ ਜੀ, ਚਟਣੀ ਆਪਣੀ ਹੋ ਗਈ ਹੈ ਰੈਡੀ, ਬਿਲਕੁਲ ਤਿਆਰ ਆ। ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਲਓ ਜੀ, ਚਟਣੀ ਆਪਣੀ ਹੋ ਗਈ ਹੈ ਰੈਡੀ ਤੇ ਇਹਦੇ ਵਿੱਚ ਨਾ ਮੈਂ ਧਨੀਆ ਨਹੀਂ ਐਡ ਕੀਤਾ ਹੈਗਾ, ਧਨੀਆ ਪਾਊਡਰ ਐਡ ਕੀਤਾ, ਪਰ ਮੈਂ ਇਹਦੇ ਵਿੱਚ ਹਰਾ ਧਨੀਆ ਨਹੀਂ ਐਡ ਕੀਤਾ ਹੈਗਾ। ਖਾਣ ਵਿੱਚ ਇੰਨੀ ਕੁ ਟੇਸਟੀ ਲੱਗਦੀ ਆ, ਕਿਵੇਂ ਵੀ ਆਪਾਂ ਇਹਨੂੰ ਖਾ ਸਕਦੇ ਹਾਂ, ਪਰਾਠੇ ਨਾਲ ਖਾ ਸਕਦੇ ਹਾਂ, ਪੂਰੀ ਨਾਲ ਖਾ ਸਕਦੇ ਹਾਂ। ਜਿੱਦਾਂ ਆਪਾਂ ਸੈਂਡਵਿਚ ਬਣਾਉਂਦੇ ਹਾਂ ਨਾ, ਉਹਦੇ ਵਿੱਚ ਵੀ ਆਪਾਂ ਐਡ ਕਰ ਸਕਦੇ ਹਾਂ। ਜਿੱਦਾਂ ਕੋਈ ਦਾਲ ਬਣਾਉਂਦੇ ਹਾਂ, ਦਾਲ ਨਾਲ ਟਮਾਟਰ ਦੀ ਚਟਨੀ ਖਾਓ, ਦੇਖੋ ਕਿੰਨਾ ਵਧੀਆ ਲੱਗੂਗਾ, ਨਜ਼ਾਰਾ ਹੀ ਆ ਜਾਂਦਾ ਖਾ ਕੇ। ਕਿਸੇ ਤਰ੍ਹਾਂ ਵੀ ਇਹਨੂੰ ਆਪਾਂ ਖਾ ਸਕਦੇ ਹਾਂ। ਅਗਰ ਆਪਾਂ ਘਰ ਪੀਜ਼ਾ ਬਣਾਉਂਦੇ ਹਾਂ ਤਾਂ ਆਪਾਂ ਕੈਚਅਪ ਦੀ ਜਗ੍ਹਾ 'ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਘਰੇ ਤਿਆਰ ਕਰਕੇ ਬਾਹਲੀ ਹੋਈ ਵਧੀਆ ਬਣਦੀ ਹੈ, ਇੰਨੀ ਕਿ ਇਹ ਟੇਸਟੀ ਹੁੰਦੀ ਹੈ ਜਿਹਦਾ ਕੋਈ ਹਿਸਾਬ ਹੀ ਨਹੀਂ। ਇਹਨੂੰ 8 ਤੋਂ 10 ਦਿਨ ਆਰਾਮ ਨਾਲ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਕੋਈ ਇੱਦਾਂ ਦਾ ਇਹਦੇ ਵਿੱਚ ਹੈ ਨਹੀਂ ਗਾ ਕਿ ਇਹ ਖਰਾਬ ਹੋ ਜਾਏਗੀ, ਬਿਲਕੁਲ ਖਰਾਬ ਨਹੀਂ ਹੋਊਗੀ। ਆਰਾਮ ਨਾਲ ਆਪਾਂ ਇਹਨੂੰ ਜਦੋਂ ਮਰਜ਼ੀ ਚਾਹੀਏ ਖਾ ਸਕਦੇ ਹਾਂ। ਲਓ ਜੀ, ਫਿਰ ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰੋ ਤੇ ਦੱਸਣਾ ਤੁਸੀਂ ਕਮੈਂਟ ਕਰਕੇ ਤੁਹਾਨੂੰ ਇਹ ਚਟਣੀ ਕਿੱਦਾਂ ਦੀ ਬਣੀ ਆ। ਅਗਰ ਤੁਸੀਂ ਬਣਾਈ ਹੈ ਤਾਂ ਤੁਸੀਂ ਇਹ ਵੀ ਦੱਸਣਾ ਕਿ ਤੁਹਾਡੀ ਕਿੱਦਾਂ ਦੀ ਬਣੀ ਹੈ, ਤੁਹਾਨੂੰ ਮੇਰੀ ਚਟਣੀ ਜੋ ਬਣਾਈ ਹੈ ਉਹ ਕਿੱਦਾਂ ਦੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਗਰ ਫਸਟ ਟਾਈਮ ਸਾਡੇ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ।